ਸਰ, ਅੱਜ ਦਾ ਜਿਹੜਾ ਨਾਕਾ ਲਗਾਇਆ ਗਿਆ, ਕਿਸ ਸੰਬੰਧ ਵਿੱਚ ਲਗਾਇਆ ਗਿਆ?
ਜਿਹੜਾ ਅੱਜ ਦਾ ਨਾਕਾ ਹੈ ਜੀ, ਇਹ ਮਾਨਯੋਗ ਐਸਐਸਪੀ ਫਿਰੋਜ਼ਪੁਰ ਸ੍ਰੀ ਸੋਮਿਆ ਮਿਸ਼ਰਾ ਜੀ, ਉਹਨਾਂ ਦੀਆਂ ਹਦਾਇਤਾਂ ਤੇ ਲਗਾਇਆ ਗਿਆ। ਉਹਨਾਂ ਦੇ ਕੋਲ ਕੋਈ ਕੰਪਲੇਂਟ ਪਹੁੰਚੀ ਸੀ ਇਸ ਕਾਲਜ ਤੋਂ ਕਿ ਜਦੋਂ ਵੀ ਛੁੱਟੀ ਦਾ ਟਾਈਮ ਹੁੰਦਾ ਹੈ, ਇੱਥੇ ਜਿਹੜੇ ਆ ਸਿਰ ਫਿਰੇ ਆ ਤੇ ਗੇੜੇ ਮਾਰਦੇ ਆ ਔਰ ਲੜਕੀਆਂ ਨੂੰ ਛੁੱਟੀ ਟਾਈਮ ਤੰਗ ਕਰਦੇ ਆ। ਇਸ ਕਰ ਕਰਕੇ ਲਗਾਤਾਰ ਹੀ ਇੱਥੇ ਨਾਕਾ ਲੱਗ ਰਿਹਾ ਤੇ ਜਿਹੜੇ ਇਹ ਮੁੰਡੇ ਆ, ਇਹਨਾਂ ਦੇ ਵਹੀਕਲ ਆ ਜਿਹੜੇ ਬੌਂਡ ਕਰ ਰਹੇ ਆ, ਉਹ ਚਲਾਨ ਕੱਟ ਰਹੇ ਆ ਔਰ ਜੇ ਕੋਈ ਜ਼ਰੂਰਤ ਪੈਂਦੀ ਹੈ, ਤੁਹਾਨੂੰ ਦੱਸਿਆ ਤੇ ਇੱਕ ਸੌ ਨੌਂ ਦਾ ਕਲੰਦਰਾ ਬਣਾ ਕੇ ਉਹਨੂੰ ਜੁਡੀਸ਼ੀਅਲੀ ਭੇਜਾਂਗੇ।
ਅਠਾਰਾਂ ਸਾਲ ਤੋਂ ਘੱਟ ਜਿਹੜੇ ਬੱਚੇ ਕਿਹਾ ਸੀ, ਹੁਣ ਵੀ ਜ਼ਿਆਦਾਤਰ ਆ ਰਹੇ ਜਾਂ ਕੁਝ ਅੱਗੇ ਨਾਲ ਫਰਕ ਹੈਗਾ ਜੀ?
ਨਹੀਂ, ਬਹੁਤ ਫਰਕ ਪਿਆ। ਸੈਮੀਨਾਰਾਂ ਦੇ ਨਾਲ, ਅਵੇਅਰਨੈਸ ਕੈਂਪਾਂ ਦੇ ਨਾਲ ਕਾਫੀ ਫਰਕ ਪਿਆ। ਪੇਰੈਂਟਸ ਨੇ ਇਸ ਚੀਜ਼ ਨੂੰ ਬੜਾ ਗੰਭੀਰਤਾ ਨਾਲ ਲਿਆ ਹੈ। ਮਤਲਬ ਬਹੁਤ ਘੱਟ ਰੇਅਰ ਕੇਸ ਆ ਕਿਤੇ ਨਾ ਕਿਤੇ ਬੱਚਾ ਮਿਲਦਾ ਹੈ ਔਰ ਨਹੀਂ ਹੁਣ ਮਤਲਬ ਕਾਫੀ ਸਾਰਥਕ ਨਤੀਜੇ ਆ।
ਅੱਜ ਦੀ ਗੱਲ ਕਰੀਏ ਤਾਂ ਕਿੰਨੇ ਕੁ ਚਲਾਨ ਜਿਹੜੇ ਹੈਗੇ ਆ?
ਲਗਭਗ ਸੱਤ ਅੱਠ ਚਲਾਨ ਕੀਤੇ ਆ। ਬਾਕੀ ਕੁਝ ਵਹੀਕਲਾਂ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਔਰ ਨਾਕਾ ਲਗਾਤਾਰ ਜਾਰੀ ਹੈ।
ਕਾਲਜਾਂ ਦੇ ਵੀ ਬਾਹਰ ਵੀ ਨਾਕੇ ਲਗਾਤਾਰ ਹੀ ਲਾਏ?
ਬਿਲਕੁਲ ਬਿਲਕੁਲ, ਅਹ ਦਸ ਬਰਾਊਨ ਸਕੂਲ ਦੇ ਬਾਹਰ ਵੀ ਨਾਕਾ ਲਗਾਈਦਾ ਤੇ ਦੇਸ਼ ਸਮਾਜ ਦੇ ਬਾਹਰ ਵੀ ਲਗਾਤਾਰ ਲਾ ਰਹੇ ਹਾਂ ਔਰ ਕਾਰਵਾਈ ਕਰ ਰਹੇ ਹਾਂ।
ਇਹ ਇੱਕ ਨੌਜਵਾਨ ਜਿਹੜੇ ਦੇ ਯੂਥ ਜਿਸ ਤਰ੍ਹਾਂ ਛੋਟੇ ਅਠਾਰਾਂ ਸਾਲ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੀਦੀ?
ਉਹਨਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਵੀ ਅਠਾਰਾਂ ਸਾਲ ਦੇ ਘੱਟ ਉਮਰ ਤੇ ਬੱਚਿਆਂ ਦੇ ਮਾਪਿਆਂ ਨੂੰ ਬੇਨਤੀ ਹੈ ਕਿ ਉਹ ਵਹੀਕਲ ਨਾ ਦੇਣ ਔਰ ਅਠਾਰਾਂ ਸਾਲ ਤੋਂ ਉੱਪਰ ਜਿਹੜੇ ਬੱਚੇ ਨੇ, ਬੰਦੇ ਲੈ ਕੇ ਆਉਂਦੇ ਵਹੀਕਲ, ਉਹ ਆਪਦੇ ਕਾਗਜ਼ਾਤ ਪੂਰੇ ਰੱਖਣ ਤਾਂ ਹੀ ਉਹਨਾਂ ਨੂੰ।
ਸਰ, ਅੱਜ ਦਾ ਜਿਹੜਾ ਨਾਕਾ ਲਗਾਇਆ ਗਿਆ, ਕਿਸ ਸੰਬੰਧ ਵਿੱਚ ਲਗਾਇਆ ਗਿਆ?
ਜਿਹੜਾ ਅੱਜ ਦਾ ਨਾਕਾ ਹੈ ਜੀ, ਇਹ ਮਾਨਯੋਗ ਐਸਐਸਪੀ ਫਿਰੋਜ਼ਪੁਰ ਸ੍ਰੀ ਸੋਮਿਆ ਮਿਸ਼ਰਾ ਜੀ, ਉਹਨਾਂ ਦੀਆਂ ਹਦਾਇਤਾਂ ਤੇ ਲਗਾਇਆ ਗਿਆ। ਉਹਨਾਂ ਦੇ ਕੋਲ ਕੋਈ ਕੰਪਲੇਂਟ ਪਹੁੰਚੀ ਸੀ ਇਸ ਕਾਲਜ ਤੋਂ ਕਿ ਜਦੋਂ ਵੀ ਛੁੱਟੀ ਦਾ ਟਾਈਮ ਹੁੰਦਾ ਹੈ, ਇੱਥੇ ਜਿਹੜੇ ਆ ਸਿਰ ਫਿਰੇ ਆ ਤੇ ਗੇੜੇ ਮਾਰਦੇ ਆ ਔਰ ਲੜਕੀਆਂ ਨੂੰ ਛੁੱਟੀ ਟਾਈਮ ਤੰਗ ਕਰਦੇ ਆ। ਇਸ ਕਰ ਕਰਕੇ ਲਗਾਤਾਰ ਹੀ ਇੱਥੇ ਨਾਕਾ ਲੱਗ ਰਿਹਾ ਤੇ ਜਿਹੜੇ ਇਹ ਮੁੰਡੇ ਆ, ਇਹਨਾਂ ਦੇ ਵਹੀਕਲ ਆ ਜਿਹੜੇ ਬੌਂਡ ਕਰ ਰਹੇ ਆ, ਉਹ ਚਲਾਨ ਕੱਟ ਰਹੇ ਆ ਔਰ ਜੇ ਕੋਈ ਜ਼ਰੂਰਤ ਪੈਂਦੀ ਹੈ, ਤੁਹਾਨੂੰ ਦੱਸਿਆ ਤੇ ਇੱਕ ਸੌ ਨੌਂ ਦਾ ਕਲੰਦਰਾ ਬਣਾ ਕੇ ਉਹਨੂੰ ਜੁਡੀਸ਼ੀਅਲੀ ਭੇਜਾਂਗੇ।
ਅਠਾਰਾਂ ਸਾਲ ਤੋਂ ਘੱਟ ਜਿਹੜੇ ਬੱਚੇ ਕਿਹਾ ਸੀ, ਹੁਣ ਵੀ ਜ਼ਿਆਦਾਤਰ ਆ ਰਹੇ ਜਾਂ ਕੁਝ ਅੱਗੇ ਨਾਲ ਫਰਕ ਹੈਗਾ ਜੀ?
ਨਹੀਂ, ਬਹੁਤ ਫਰਕ ਪਿਆ। ਸੈਮੀਨਾਰਾਂ ਦੇ ਨਾਲ, ਅਵੇਅਰਨੈਸ ਕੈਂਪਾਂ ਦੇ ਨਾਲ ਕਾਫੀ ਫਰਕ ਪਿਆ। ਪੇਰੈਂਟਸ ਨੇ ਇਸ ਚੀਜ਼ ਨੂੰ ਬੜਾ ਗੰਭੀਰਤਾ ਨਾਲ ਲਿਆ ਹੈ। ਮਤਲਬ ਬਹੁਤ ਘੱਟ ਰੇਅਰ ਕੇਸ ਆ ਕਿਤੇ ਨਾ ਕਿਤੇ ਬੱਚਾ ਮਿਲਦਾ ਹੈ ਔਰ ਨਹੀਂ ਹੁਣ ਮਤਲਬ ਕਾਫੀ ਸਾਰਥਕ ਨਤੀਜੇ ਆ।
ਅੱਜ ਦੀ ਗੱਲ ਕਰੀਏ ਤਾਂ ਕਿੰਨੇ ਕੁ ਚਲਾਨ ਜਿਹੜੇ ਹੈਗੇ ਆ?
ਲਗਭਗ ਸੱਤ ਅੱਠ ਚਲਾਨ ਕੀਤੇ ਆ, ਬਾਕੀ ਕੁਝ ਵਹੀਕਲਾਂ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਔਰ ਨਾਕਾ ਲਗਾਤਾਰ ਜਾਰੀ ਹੈ।
ਕਾਲਜਾਂ ਦੇ ਵੀ ਬਾਹਰ ਵੀ ਨਾਕੇ ਲਗਾਤਾਰ ਹੀ ਲਾਏ?
ਬਿਲਕੁਲ ਬਿਲਕੁਲ, ਅਹ ਦਸ ਬਰਾਊਨ ਸਕੂਲ ਦੇ ਬਾਹਰ ਵੀ ਨਾਕਾ ਲਗਾਈਦਾ ਤੇ ਦੇਸ਼ ਸਮਾਜ ਦੇ ਬਾਹਰ ਵੀ ਲਗਾਤਾਰ ਲਾ ਰਹੇ ਹਾਂ ਔਰ ਕਾਰਵਾਈ ਕਰ ਰਹੇ ਹਾਂ।
ਇਹ ਇੱਕ ਨੌਜਵਾਨ ਜਿਹੜੇ ਦੇ ਯੂਥ ਜਿਸ ਤਰ੍ਹਾਂ ਛੋਟੇ ਅਠਾਰਾਂ ਸਾਲ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਉਹਨਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਵੀ ਅਠਾਰਾਂ ਸਾਲ ਦੇ ਘੱਟ ਉਮਰ ਤੇ ਬੱਚਿਆਂ ਦੇ ਮਾਪਿਆਂ ਨੂੰ ਬੇਨਤੀ ਹੈ ਵੀ ਉਹ ਵਹੀਕਲ ਨਾ ਦੇਣ ਔਰ ਅਠਾਰਾਂ ਸਾਲ ਤੋਂ ਉੱਪਰ ਜਿਹੜੇ ਬੱਚੇ ਨੇ, ਬੰਦੇ ਲੈ ਕੇ ਆਉਂਦੇ ਵਹੀਕਲ, ਉਹ ਆਪਦੇ ਕਾਗਜ਼ਾਤ ਪੂਰੇ ਰੱਖਣ ਤਾਂ ਹੀ ਉਹਨਾਂ ਨੂੰ ਕਿਸੇ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।